ਤਕਦੀਰ, ਇੱਧਰ ਇੱਧਰ ਦੇਖੀ ਪੁੱਤ, ਇੱਧਰ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਚਨਾ ਦਾਲ ਖਿਚੜੀ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ। ਬਿਲਕੁਲ ਪੰਜਾਬੀ ਸਟਾਈਲ ਆਪਾਂ ਚਨਾ ਦਾਲ ਖਿਚੜੀ ਬਣਾ ਕੇ ਤਿਆਰ ਕਰਾਂਗੇ। ਟੇਸਟੀ ਹੋਣ ਦੇ ਨਾਲ ਨਾਲ ਇਹ ਬਿਲਕੁਲ ਖਿਲੀ ਖਿਲੀ ਇਸ ਤਰੀਕੇ ਨਾਲ ਖਿਚੜੀ ਬਣ ਕੇ ਤਿਆਰ ਹੋਊਗੀ। ਚਲੋ ਫਿਰ ਇਹਨੂੰ ਬਣਾਉਣਾ ਸਿੱਖ ਲੈਂਦੇ ਹਾਂ ਵੀ ਕਿੰਨੇ ਕਿੰਨੇ ਸਮਾਨ ਦੀ ਜ਼ਰੂਰਤ ਹੈ ਤੇ ਇਹਨੂੰ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ। ਸੋ ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਗਲਾਸ ਸੈੱਟ ਕਰ ਲਿਓ। ਮੇਰੇ ਕੋਲ ਇਹ ਕੌਲੀਆਂ ਨੇ ਬਿਲਕੁਲ ਇੱਕੋ ਜਿਹੀਆਂ। ਤੇ ਚੌਲ ਤੁਸੀਂ ਕੋਈ ਵੀ ਵਰਤ ਸਕਦੇ ਹੋ। ਦੋ ਕੌਲੀਆਂ ਚੌਲਾਂ ਦੀਆਂ ਦੇ ਵਿੱਚ ਇੱਕ ਕੌਲੀ ਹੈ ਜਿਹੜੀ ਆਪਾਂ ਚਨਾ ਦਾਲ ਦੀ ਐਡ ਕਰਾਂਗੇ। ਸਭ ਤੋਂ ਪਹਿਲਾਂ ਚੌਲਾਂ ਨੂੰ ਆਪਾਂ ਸਾਫ਼ ਕਰਨਾਗਾ। ਆਪਾਂ ਨੇ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਆ ਜਿਹੜੇ ਦੋ ਕੌਲੀਆਂ ਚੌਲਾਂ ਦੀਆਂ ਐਡ ਕਰ ਲਾਂਗੇ। ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ ਤੇ ਪਾਣੀ ਦੇ ਨਾਲ ਚੰਗੇ ਤਰੀਕੇ ਨਾਲ ਪਹਿਲਾਂ ਇਹਨਾਂ ਨੂੰ ਸਾਫ਼ ਕਰ ਲਾਂਗੇ। ਦੋ ਤੋਂ ਤਿੰਨ ਵਾਰੀ ਤੁਸੀਂ ਪਾਣੀ ਹੈ ਜਿਹੜਾ ਇਹਨਾਂ ਦਾ ਬਦਲ ਦੇਣਾਗਾ ਤੇ ਇਸ ਤਰੀਕੇ ਨਾਲ ਇਹਨਾਂ ਨੂੰ ਧੋ ਕੇ ਤਿਆਰ ਕਰ ਲੈਣਾ ਹੈ। ਹੁਣ ਆਪਾਂ ਚੌਲਾਂ ਨੂੰ ਧੋ ਕੇ ਤਿਆਰ ਕਰ ਲਿਆ ਜੀ। ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ ਆਪਾਂ। ਪਾਣੀ ਤੁਸੀਂ ਠੰਡਾ ਵਰਤ ਸਕਦੇ ਹੋ ਤੇ ਇਸ ਤਰੀਕੇ ਨਾਲ ਇਹਨਾਂ ਨੂੰ ਭਿਉਂ ਕੇ ਜਿਹੜਾ 1 ਘੰਟਾ ਰੱਖ ਦਿਆਂਗੇ। 1 ਘੰਟਾ ਜੇ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਾਂਗੇ, ਨਾਲੇ ਤਾਂ ਇਹ ਵਧੀਆ ਖਿਲੇ ਖਿਲੇ ਬਣਨਗੇ ਤੇ ਨਾਲੇ ਇਹਨਾਂ ਦੀ ਲੰਬਾਈ ਵਧੀਆ ਬਣੂਗੀ ਚੌਲਾਂ ਦੀ, ਨਾਲੇ ਇਹ ਜ਼ਿਆਦਾ ਚਿੱਟੇ ਬਣਨਗੇ ਜਦੋਂ ਪੱਕਣਗੇ। ਹੁਣ ਆਪਾਂ ਦਾਲ ਨੂੰ ਵੀ ਧੋ ਲੈਂਦੇ ਹਾਂ। ਇੱਕ ਕੌਲੀ ਦਾਲ ਆ ਆਪਣੇ ਕੋਲੇ, ਦਲੇ ਹੋਏ ਛੋਲਿਆਂ ਦੀ ਦਾਲ ਹੈ ਇਹ, ਤੇ ਇਹਨੂੰ ਵੀ ਚੰਗੇ ਤਰੀਕੇ ਨਾਲ ਆਪਾਂ ਸਾਫ਼ ਕਰ ਲਾਂਗੇ, ਧੋ ਲਾਂਗੇ। ਇਹਦਾ ਵੀ ਆਪਾਂ ਦੋ ਤਿੰਨ ਵਾਰੀ ਹੈ ਜਿਹੜਾ ਪਾਣੀ ਬਦਲ ਦਿੱਤਾ, ਇਹਨੂੰ ਧੋ ਲਿਆ, ਇਸ ਤਰੀਕੇ ਨਾਲ ਵਧੀਆ ਸਾਫ਼ ਕਰ ਲਿਆ। ਹੁਣ ਇਹਦੇ ਵਿੱਚ ਵੀ ਆਪਾਂ ਜਿਹੜਾ ਪਾਣੀ ਐਡ ਕਰ ਦਿਆਂਗੇ ਤੇ ਇਹਨੂੰ ਵੀ ਭਿਉਂ ਕੇ ਜਿਹੜਾ 1 ਘੰਟੇ ਲਈ ਰੱਖ ਦਿਆਂਗੇ। ਸੋ ਇਹ ਕੰਮ ਸਭ ਤੋਂ ਪਹਿਲਾਂ ਤੁਸੀਂ ਜ਼ਰੂਰ ਕਰ ਲੈਣਾ ਵੀ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ। ਇੱਧਰ ਮੈਂ ਇੱਕ ਟਮਾਟਰ ਮੀਡੀਅਮ ਸਾਈਜ਼ ਦਾ ਚੀਰ ਲਿਆ ਤੇ ਦੋ ਤੋਂ ਤਿੰਨ ਪਿਆਜ਼ ਮੀਡੀਅਮ ਸਾਈਜ਼ ਦੇ ਇਸ ਤਰੀਕੇ ਨਾਲ ਚੀਰ ਲੈਣੇ ਆ ਤੁਸੀਂ, ਬਿਲਕੁਲ ਸਲਾਈਸ ਕਰ ਲੈਣੇ ਆ ਪਿਆਜ਼ ਦੇ। ਹੁਣ ਜਿਹੜੇ ਵੀ ਬਰਤਨ ਦੇ ਵਿੱਚ ਤੁਸੀਂ ਖਿਚੜੀ ਤਿਆਰ ਕਰਨੀ, ਉਹ 'ਚ ਸਰ੍ਹੋਂ ਦਾ ਤੇਲ ਐਡ ਕਰ ਲੈਣਾ ਜਾਂ ਬਟਰ ਜਾਂ ਘਿਓ। ਸੁੱਕੇ ਮਸਾਲਿਆਂ ਦੇ ਵਿੱਚ ਆਪਣੇ ਕੋਲੇ ਹਰੀ ਇਲਾਇਚੀ, ਵੱਡੀ ਇਲਾਇਚੀ, ਲੌਂਗ ਤਿੰਨ ਚਾਰ, ਇੱਕ ਦਾਲਚੀਨੀ ਦਾ ਟੁਕੜਾ ਤੇ ਇੱਕ ਤੇਜ਼ ਪੱਤਾ ਤੇ ਇੱਕ ਚਮਚ ਭਰ ਕੇ ਜੀਰੇ ਦਾ ਆਪਾਂ ਐਡ ਕਰ ਦਿਆਂਗੇ। ਇਹਨਾਂ ਸੁੱਕੇ ਮਸਾਲਿਆਂ ਨੂੰ ਇਹ ਜਿਹੜਾ ਬਿਲਕੁਲ ਆਪਾਂ ਮੀਡੀਅਮ ਜਿਹੀ ਫਲੇਮ ਤੇ ਪਕਾ ਲੈਣਾ, ਯਾਨੀ ਕਿ ਭੁੰਨ ਲਾਂਗੇ ਥੋੜ੍ਹਾ ਜਿਹਾ। ਤੇ ਹੁਣ ਜੀ ਸੁੱਕੇ ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿਆਂਗੇ। ਬਿਲਕੁਲ ਇਸ ਤਰੀਕੇ ਦੇ ਬਰੀਕ ਬਰੀਕ ਮੈਂ ਸਲਾਈਸ ਆ ਜਿਹੜੇ ਪਿਆਜ਼ ਦੇ ਕੱਟ ਲਏ ਸੀ ਤੇ ਪਿਆਜ਼ ਨੂੰ ਇਸ ਤਰੀਕੇ ਨਾਲ ਆਪਾਂ ਭੁੰਨਣਾਗਾ, ਜ਼ਿਆਦਾ ਰੋਸਟ ਨਹੀਂ ਕਰਨਾ, ਜ਼ਿਆਦਾ ਗੋਲਡਨ ਨਹੀਂ ਇਹਨਾਂ ਨੂੰ ਬਣਾਉਣਾ ਆਪਾਂ, ਬਿਲਕੁਲ ਆਪਾਂ ਥੋੜ੍ਹੇ ਜਿਹੇ ਨਰਮ ਬਣਾ ਕੇ ਤਿਆਰ ਕਰ ਲੈਣਾ ਇਹਨਾਂ ਨੂੰ। ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨਾਂ ਨੂੰ ਪਕਾਈ ਚੱਲਾਂਗੇ ਜੀ। ਜਦੋਂ ਪਿਆਜ਼ ਥੋੜ੍ਹੇ ਜਿਹੇ ਨਰਮ ਹੋ ਗਏ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅਦਰਕ ਲਸਣ ਦਾ ਪੇਸਟ ਇੱਕ ਚਮਚ ਭਰ ਕੇ ਐਡ ਕਰ ਦਿਆਂਗੇ। ਇਹ ਬਾਜ਼ਾਰ 'ਚੋਂ ਵੀ ਬਣਿਆ ਬਣਾਇਆ ਮਿਲ ਜਾਂਦਾ, ਪਰ ਤੁਸੀਂ ਕੋਸ਼ਿਸ਼ ਕਰਿਓ ਵੀ ਫਰੈਸ਼ ਵਰਤਿਓ। ਕੂੰਡੇ ਦੇ ਵਿੱਚ ਆਸਾਨੀ ਨਾਲ ਤੁਸੀਂ ਅਦਰਕ ਲਸਣ ਦਾ ਪੇਸਟ ਬਣਾ ਸਕਦੇ ਹੋ। ਤੇ ਅਦਰਕ ਲਸਣ ਦੇ ਪੇਸਟ ਨੂੰ ਵੀ ਆਪਾਂ ਭੁੰਨ ਕੇ ਤਿਆਰ ਕਰਾਂਗੇ ਥੋੜ੍ਹਾ ਜਿਹਾ, ਵੀ ਇਹਦਾ ਕੱਚਾ ਟੇਸਟ ਹੈ ਜਿਹੜਾ, ਕੱਚੀ ਖੁਸ਼ਬੂ ਹੈ ਜਿਹੜੀ, ਉਹ ਨਾ ਆਵੇ। ਸੋ ਅੱਧਾ ਕੁ ਮਿੰਟ ਆਪਾਂ ਇਹਨੂੰ ਭੁੰਨਣ ਤੋਂ ਬਾਅਦ ਹੁਣ ਦੋ ਤੋਂ ਤਿੰਨ ਹਰੀਆਂ ਮਿਰਚਾਂ, ਯਾਨੀ ਕਿ ਜਿੰਨੀਆਂ ਕੁ ਸਵਾਦ ਅਨੁਸਾਰ ਰੱਖਣੀਆਂ ਨੇ ਤੁਸੀਂ ਖਿਚੜੀ ਦੇ ਵਿੱਚ, ਤੇ ਜਿਹੜਾ ਟਮਾਟਰ ਕੱਟਿਆ ਸੀ ਉਹ ਐਡ ਕਰਤਾ। ਟਮਾਟਰ ਦੇ ਨਾਲ ਹੀ ਆਪਾਂ ਨਮਕ ਐਡ ਕਰ ਦਿਆਂਗੇ। ਨਮਕ ਦੀ ਮਦਦ ਨਾਲ ਟਮਾਟਰ ਹੈ ਜਿਹੜਾ ਜਲਦੀ ਨਰਮ ਹੋ ਜਾਊਗਾ, ਪੱਕ ਕੇ ਤਿਆਰ ਹੋ ਜਾਊਗਾ। ਸੋ ਇਸ ਤਰੀਕੇ ਨਾਲ ਤੁਸੀਂ ਕੜਛੀ ਨਾਲ ਮਿਕਸ ਕਰਦੇ ਹੋਏ ਵੀ ਇਹਨੂੰ ਹੈ ਜਿਹੜਾ ਟਮਾਟਰ ਨੂੰ ਨਰਮ ਕਰ ਸਕਦੇ ਹੋ। ਬਿਲਕੁਲ 1.5-2 ਮਿੰਟ ਲੱਗਣਗੇ ਤੇ ਟਮਾਟਰ ਹੈ ਜਿਹੜਾ ਨਰਮ ਹੋ ਗਿਆ ਜੀ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਹੁਣ ਟਮਾਟਰ ਨੂੰ ਨਰਮ ਬਣਾ ਕੇ ਜਦੋਂ ਆਪਾਂ ਤਿਆਰ ਕਰ ਲਿਆ, ਤੇ ਹੁਣ ਜਿਹੜੀ ਆਪਾਂ ਚਨਾ ਦਾਲ ਯਾਨੀ ਕਿ ਦਲੇ ਹੋਏ ਛੋਲੇ ਰੱਖੇ ਸੀਗੇ ਭਿਉਂ ਕੇ, ਉਹ ਐਡ ਕਰ ਦਿਆਂਗੇ ਇਹਦੇ ਵਿੱਚ। ਤੇ ਇਹਨਾਂ ਨੂੰ ਨਾ ਆਪਾਂ ਇਹ ਸਾਰੇ ਮਸਾਲੇ ਦੇ ਨਾਲ ਜਿਹੜਾ ਭੁੰਨਾਂਗੇ, ਨਾਲੇ ਤਾਂ ਇਹਦੇ ਵਿੱਚ ਵਧੀਆ ਟੇਸਟ ਆ ਜਾਊਗਾ, ਨਾਲੇ ਜਿਹੜਾ ਐਕਸਟਰਾ ਪਾਣੀ ਹੋਇਆ ਫਿਰ ਉਹ ਸੁੱਕ ਜਾਊਗਾ। ਤੇ ਇਸ ਤਰੀਕੇ ਨਾਲ ਬਹੁਤ ਵਧੀਆ ਖਿਚੜੀ ਬਣ ਕੇ ਤਿਆਰ ਹੁੰਦੀ ਹੈ। ਸਭ ਤੋਂ ਆਸਾਨ ਤਰੀਕਾ ਖਿਚੜੀ ਬਣਾਉਣ ਦਾ, ਬਿਨਾਂ ਕੁੱਕਰ ਤੋਂ ਤੇ ਝਟਪਟ। ਸੋ ਕੌਲੀਆਂ ਭਰ ਭਰ ਕੇ ਤੁਸੀਂ ਖਾਓਗੇ ਇਹ ਖਿਚੜੀ ਜਦੋਂ ਬਣਾਈ। ਲਓ ਜੀ, ਹੁਣ ਆਪਾਂ ਇਹਨਾਂ ਦਲੇ ਹੋਏ ਛੋਲਿਆਂ ਨੂੰ ਜਿਹੜਾ ਭੁੰਨ ਲਿਆ, ਸਾਰਾ ਪਾਣੀ ਵੀ ਇਹਨਾਂ ਦਾ ਡਰਾਈ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਤੇ ਮਸਾਲੇ ਦਾ ਟੇਸਟ ਵੀ ਸਾਰਾ ਇਹਦੇ ਵਿੱਚ ਆ ਗਿਆ। ਹੁਣ ਜਿਹੜੇ ਚੌਲ ਭਿਉਂ ਕੇ ਰੱਖੇ ਸੀਗੇ ਤੇ ਉਹ ਆਪਾਂ ਸਾਰੇ ਐਡ ਕਰ ਦਿਆਂਗੇ ਇਹਦੇ ਵਿੱਚ। ਕਿਸੇ ਵੀ ਨਾ ਖੁੱਲ੍ਹੀ ਕੜਾਹੀ, ਖੁੱਲ੍ਹੇ ਬਰਤਨ ਦੇ ਵਿੱਚ ਤੁਸੀਂ ਬਣਾਇਓ। ਮੇਰੇ ਕੋਲੇ ਬਰਤਨ ਇਹ ਪੈਨ ਛੋਟਾ ਸੀਗਾ ਤੇ ਇਹਦੇ ਵਿੱਚ ਮੈਂ ਨਾ ਇਸ ਤਰੀਕੇ ਨਾਲ ਜਿਹੜੀ ਇਹ ਸਾਰੀ ਖਿਚੜੀ ਆ ਤਿਆਰ ਕਰ ਲੂੰਗੀ, ਕਿਉਂਕਿ ਪਾਣੀ ਵੀ ਆਪਾਂ ਐਡ ਕਰਾਂਗੇ ਫਿਰ ਉਹ ਪੱਕੂਗੀ, ਉਬਲੂਗੀ, ਇਸ ਕਰਕੇ ਖੁੱਲ੍ਹੇ ਬਰਤਨ ਦੇ ਵਿੱਚ ਬਣਾਇਓ। ਤੇ ਸਾਰੀਆਂ ਚੀਜ਼ਾਂ ਨੂੰ ਯਾਨੀ ਕਿ ਚੌਲਾਂ ਨੂੰ ਤੇ ਦਾਲ ਨੂੰ ਤੇ ਜਿਹੜਾ ਮਸਾਲਾ ਭੁੰਨਿਆ ਸੀ ਉਹਨੂੰ ਆਪਾਂ ਮਿਕਸ ਕਰ ਲੈਣਾ ਪਹਿਲਾਂ। ਇਸ ਤਰੀਕੇ ਨਾਲ ਦੇਖੋ ਕਿੰਨਾ ਵਧੀਆ ਇਹਦਾ ਕਲਰ ਆ ਰਿਹਾ। ਸੋ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ ਜੀ ਚੰਗੇ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਵੀ ਸਾਰੀਆਂ ਚੀਜ਼ਾਂ ਅਲੱਗ-ਅਲੱਗ ਦਿਖ ਰਹੀਆਂ ਨੇ ਤੇ ਖੁਸ਼ਬੂ ਤਾਂ ਬਹੁਤ ਸੋਹਣੀ ਆ ਰਹੀ ਹੈ ਜਿਹੜਾ ਆਪਾਂ ਮਸਾਲਾ ਭੁੰਨਿਆ। ਹੁਣ ਇਹਦੇ ਵਿੱਚ ਪਾਣੀ ਆਪਾਂ ਕਿੰਨਾ ਐਡ ਕਰਨਾ ਹੈ ਜੀ? ਪਾਣੀ ਇਹਦੇ ਵਿੱਚ ਆਪਾਂ ਉਸੇ ਕੌਲੀ ਨਾਲ ਨਾਪ ਕੇ 6 ਕੌਲੀਆਂ ਐਡ ਕਰਾਂਗੇ। ਟੋਟਲ 3 ਕੌਲੀਆਂ ਸੀਗੀਆਂ ਆਪਣੇ ਕੋਲੇ ਸਾਰੇ ਸਮਾਨ ਦੀਆਂ, ਯਾਨੀ ਕਿ ਇੱਕ ਕੌਲੀ ਦਾਲ ਦੀ, 2 ਕੌਲੀਆਂ ਚੌਲਾਂ ਦੀਆਂ, ਤੇ ਉਹਦੇ ਵਿੱਚ 6 ਕੌਲੀਆਂ ਪਾਣੀ ਦੀਆਂ ਐਡ ਕਰ ਦਿਆਂਗੇ। ਪਾਣੀ ਐਡ ਕਰਕੇ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਦਿਆਂਗੇ ਜੀ ਆਪਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਜਿਹੜਾ ਢੱਕ ਦੇਣਾਗਾ। 5 ਮਿੰਟ ਆਪਾਂ ਫੁੱਲ ਫਲੇਮ ਤੇ ਇਹਨੂੰ ਇਸ ਤਰੀਕੇ ਨਾਲ ਉਬਾਲ ਆਉਣ ਦੇਵਾਂਗੇ। ਲਓ ਜੀ, ਹੁਣ ਇਹਨੂੰ ਉਬਾਲ ਆ ਗਿਆ। ਇਸ ਤਰੀਕੇ ਨਾਲ ਜਿਹੜੀ ਖਿਚੜੀ ਆ ਉਹ ਉਬਲ ਰਹੀ ਹੈ ਫੁੱਲ ਫਲੇਮ ਤੇ। ਤੇ ਹੁਣ ਇੱਥੇ ਨਾ ਤੁਸੀਂ ਨਮਕ ਚੈੱਕ ਕਰ ਲਿਓ ਵੀ ਜੇ ਤੁਹਾਨੂੰ ਘੱਟ ਲੱਗਿਆ ਨਾ, ਫਿਰ ਤੁਸੀਂ ਇੱਥੇ ਹੀ ਜਿਹੜਾ ਨਮਕ ਹੋਰ ਇਹਦੇ ਵਿੱਚ ਪਾ ਦਿਓ। ਸੋ ਮੈਂ ਨਮਕ ਚੈੱਕ ਕਰ ਲੂੰਗੀ ਤੇ ਮੈਨੂੰ ਥੋੜ੍ਹਾ ਜਿਹਾ ਨਮਕ ਨਾ ਘੱਟ ਲੱਗਿਆ, ਇਸ ਕਰਕੇ ਮੈਂ ਨਮਕ ਹੈ ਜਿਹੜਾ ਹੋਰ ਐਡ ਕਰ ਦੂੰਗੀ ਇਹਦੇ ਵਿੱਚ। ਤੇ ਹੁਣ ਜੀ ਨਮਕ ਐਡ ਕਰਤਾ ਆਪਾਂ ਜਿੰਨਾ ਕੁ ਐਡ ਕਰਨਾ ਸੀ। ਹੁਣ ਨਮਕ ਨੂੰ ਜਿਹੜਾ ਮਿਕਸ ਕਰ ਦਿਆਂਗੇ ਖਿਚੜੀ ਦੇ ਨਾਲ। ਬਸ ਹੁਣ ਖਿਚੜੀ ਨੂੰ ਆਪਾਂ ਪਕਾ ਕੇ ਤਿਆਰ ਕਰਨਾ। ਉਹਦੇ ਲਈ ਆਪਾਂ ਇਹਨੂੰ ਢੱਕ ਕੇ ਇਸ ਤਰੀਕੇ ਨਾਲ ਰੱਖ ਦਿਆਂਗੇ। ਜਦੋਂ ਤੱਕ ਇਹ ਪੱਕ ਨਹੀਂ ਜਾਂਦੀ, ਉਦੋਂ ਤੱਕ ਆਪਾਂ ਇਹਨੂੰ ਮੀਡੀਅਮ ਜਿਹੀ ਫਲੇਮ ਤੇ ਜਿਹੜਾ ਪੱਕਣ ਦੇਵਾਂਗੇ। ਤੇ ਲਓ ਜੀ, ਹੁਣ ਬਿਲਕੁਲ ਇਹ ਪੱਕ ਗਈ ਹੈ। ਮੈਂ ਗੈਸ ਹੈ ਜਿਹੜੀ ਉਹ ਬੰਦ ਕਰਤੀ ਹੈ। ਤੇ ਹੁਣ ਜੀ ਦਾਲ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਦੇਖੋ, ਦਾਲ ਬਿਲਕੁਲ ਨਰਮ ਹੋ ਗਈ ਹੈ, ਵਧੀਆ ਪੱਕ ਕੇ ਤਿਆਰ ਹੋ ਗਈ ਹੈ। ਤੇ ਬਸ ਹੁਣ ਆਪਾਂ ਇਹਨੂੰ ਢੱਕ ਕੇ 5 ਤੋਂ 7 ਮਿੰਟ ਰੱਖ ਦਿਆਂਗੇ ਗੈਸ ਬੰਦ ਕਰਕੇ, ਵੀ ਜੇ ਦਾਲ ਦੇ ਵਿੱਚ ਥੋੜ੍ਹੀ ਜਿਹੀ ਹੋਰ ਕਸਰ ਹੋਈ ਨਾ, ਤਾਂ ਦਾਲ ਹੈ ਜਿਹੜੀ ਥੋੜ੍ਹੀ ਜਿਹੀ ਹੋਰ ਨਰਮ ਹੋ ਜੂਗੀ। ਤੇ ਗਰਮਾ ਗਰਮ ਖਿਚੜੀ ਨੂੰ ਹੈ ਜਿਹੜਾ ਆਪਾਂ ਸਰਵ ਕਰ ਲੈਣਾ। ਤੁਸੀਂ ਇਹਨੂੰ ਰਾਇਤੇ ਦੇ ਨਾਲ ਸਰਵ ਕਰ ਸਕਦੇ ਹੋ, ਦਹੀਂ ਦੇ ਨਾਲ ਸਰਵ ਕਰ ਸਕਦੇ ਹੋ, ਇਹਦੇ ਵਿੱਚ ਲੱਸੀ ਐਡ ਕਰਕੇ ਵੀ ਇਹਨੂੰ ਜਿਹੜਾ ਖਾ ਸਕਦੇ ਹੋ, ਬਹੁਤ ਟੇਸਟੀ ਲੱਗੂਗੀ। ਸੋ ਇਸ ਤਰੀਕੇ ਨਾਲ ਜਿਹੜੀ ਖਿਚੜੀ ਦੀ ਇਹ ਰੈਸਪੀ ਜ਼ਰੂਰ ਘਰੇ ਟਰਾਈ ਕਰਿਓ ਜੀ।
ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਆਉਣ ਵਾਲੀਆਂ ਨੈਕਸਟ ਰੈਸਪੀਜ਼ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਤੇ ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਰੈਸਪੀ ਜੀ ਤੁਸੀਂ ਸਾਰਿਆਂ ਨੇ ਵੇਖ ਲਈ ਹੋਣੀ ਹੈ। ਤੇ ਕਈ ਦਿਨਾਂ ਦੇ ਨਾ ਕਮੈਂਟ ਆਈ ਜਾਂਦੇ ਸੀਗੇ ਵੀ ਦੀਦੀ, ਤੁਸੀਂ ਆਪਣੀ ਬੇਟੀ ਦਾ ਫੇਸ ਦਿਖਾਓ ਸਾਨੂੰ। ਇਹ ਜਦੋਂ ਮੈਂ ਵੀਡੀਓ ਸ਼ੂਟ ਕਰਦੀ ਹਾਂ, ਸੁੱਤੀ ਪਈ ਹੁੰਦੀ ਤੇ ਮੇਰਾ ਵੀ ਦਿਲ ਨਹੀਂ ਕਰਦਾ ਵੀ ਮੈਂ ਇਹਨੂੰ ਉਠਾਵਾਂ। ਤੇ ਅੱਜ ਨਾ ਇਹ ਖੇਡੀ ਜਾਂਦੀ ਸੀ ਹੁਣ, ਤੇ ਮੈਂ ਸੋਚਿਆ ਵੀ ਸਾਰਿਆਂ ਨੂੰ ਤੁਹਾਨੂੰ ਫੇਸ ਆ ਜਿਹੜਾ ਮੈਂ ਦਿਖਾ ਦਿਆਂ, ਆਪਣੀ ਬੇਟੀ ਆ ਜਿਹੜੀ ਦਿਖਾ ਦਿਆਂ ਤੁਹਾਨੂੰ। ਤੇ ਤੁਸੀਂ ਦੇਖ ਲਓ ਜੀ, ਉਰੇ ਆ ਕੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਰੇ ਵਰਗੀ ਹੈ ਕਿ ਹਰਫ ਵਰਗੀ ਹੈ ਜਾਂ ਹਰਫ ਦੇ ਪਾਪਾ ਵਰਗੀ ਹੈ। ਇਹ ਹੱਸੀ ਜਾਂਦੀ ਹੈ, ਦੇਖਿਓ। ਨੇੜੇ ਲੈ ਕੇ ਆਓ ਕੈਮਰਾ ਦੇ ਫੇਸ ਦੇ, ਹੱਸੀ ਜਾਂਦੀ ਹੈ। ਤੇ ਨਾ ਜਮਾਂ ਸ਼ਰਾਰਤੀ ਬਣ ਗਈ ਹੁਣ, ਮਤਲਬ ਸ਼ਾਮ ਨੂੰ ਜਦੋਂ ਕੰਮ ਦਾ ਟਾਈਮ ਹੁੰਦਾ ਨਾ, ਉਦੋਂ ਇਹਨੂੰ ਹੁੰਦਾ ਵੀ ਮੰਮਾ ਮੈਨੂੰ ਚੱਕੇ। ਦੇਖ ਤਕਦੀਰ, ਹਰਫ ਬਾਈ ਨੂੰ ਤਾਂ ਸਾਰੇ ਜਾਣੇ ਜਾਣਦੇ ਆ, ਤੂੰ ਵੀ ਸਾਰਿਆਂ ਨੂੰ ਹੈਲੋ ਕਹਿ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ। ਤਕਦੀਰ, ਸਾਰਿਆਂ ਨੂੰ ਬਾਏ ਕਰ ਦੇ। ਦੇਖਿਓ ਉੱਧਰ, ਦੇਖਿਓ ਉੱਧਰ ਕੈਮਰੇ ਵੱਲ। ਬਾਏ ਬਾਏ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਹਿ ਦੇ। ਸਤਿ ਸ਼੍ਰੀ ਅਕਾਲ ਜੀ, ਅਸੀਂ ਨੈਕਸਟ ਵੀਡੀਓ 'ਚ ਮਿਲਾਂਗੇ।